ਭਾਜੀ, ਤੁਹਾਡੇ ਕਰਕੇ ਹੋਇਆ, ਤੁਹਾਡੇ ਸਾਹਮਣੇ ਕਹੂੰਗਾ, ਤੁਹਾਡੀ ਵਜ੍ਹਾ ਕਰਕੇ ਹੋਇਆ ਜੋ ਕੁਝ ਹੋਇਆ।
ਹਾਂ, ਚਲੋ ਮੈਂ ਕਰਾਇਆ ਕਰਾਇਆ, ਜਾ ਲਾ ਲਾ ਜ਼ੋਰ, ਜੋ ਕਰਨਾ ਕਰ ਲਾ।
ਅੱਛਾ ਜੀ, ਤੁਸੀਂ ਕਰਵਾਇਆ?
ਆਹੋ।
ਅੱਛਾ।
ਜੋ ਕਰਨਾ ਕਰ ਲਾ, ਹਾਂ।
ਪਿੰਡ ਵਿਠਵਾਂ 'ਚ ਦੋ ਗੁੱਟਾਂ ਵਿਚਾਲੇ ਹੋਈ ਗੋਲਾਬਾਰੀ ਦੇ ਮਾਮਲੇ 'ਚ ਸ਼੍ਰੀ ਹਰਗੋਬਿੰਦਪੁਰ ਦੇ ਵਿਧਾਇਕ ਅਮਰਪਾਲ ਸਿੰਘ ਦੀ ਵੀਡੀਓ ਨੇ ਛੇੜਿਆ ਨਵਾਂ ਵਿਵਾਦ। ਵਿਧਾਇਕ ਸਮੇਤ ਦੋਵਾਂ ਧੜਿਆਂ ਨੇ ਪੁਲਿਸ ਨੂੰ ਠਹਿਰਾਇਆ ਜ਼ਿੰਮੇਵਾਰ, ਪੁਲਿਸ ਨੇ SHO ਨੂੰ ਕੀਤਾ ਮੁਅੱਤਲ। ਬੀਤੀ 7 ਜੁਲਾਈ ਦੀ ਸ਼ਾਮ ਨੂੰ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਵਿਠਵਾਂ ਵਿੱਚ ਦੋ ਗੁੱਟਾਂ ਦਰਮਿਆਨ ਗੋਲਾਬਾਰੀ ਹੋਈ ਸੀ, ਜਿਸ ਵਿੱਚ ਦੋਵਾਂ ਧੜਿਆਂ ਦੇ ਦੋ ਦੋ ਵਿਅਕਤੀਆਂ ਸਮੇਤ ਚਾਰ ਲੋਕਾਂ ਦੀ ਮੌਤ ਹੋ ਗਈ ਸੀ, ਜਦਕਿ 8 ਤੋਂ ਵੱਧ ਵਿਅਕਤੀ ਜ਼ਖਮੀ ਹੋਏ ਸਨ। ਇਸ ਲੜਾਈ ਨੂੰ ਲੈ ਕੇ ਉਦੋਂ ਇੱਕ ਨਵਾਂ ਮੋੜ ਪੈਦਾ ਹੋ ਜਾਂਦਾ ਹੈ, ਜਦੋਂ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਵਿਧਾਇਕ ਅਮਰਪਾਲ ਸਿੰਘ ਦੀ ਇੱਕ ਆਡੀਓ ਸਾਹਮਣੇ ਆਉਂਦੀ ਹੈ, ਜਿਸ ਵਿੱਚ ਉਹ ਕਹਿ ਰਹੇ ਹਨ ਕਿ ਉਹ ਲੜਾਈ ਦੇ ਸਬੰਧ ਵਿੱਚ ਉਹਨਾਂ ਨੇ ਇਹ ਸਾਰੀਆਂ ਗੱਲਾਂ ਨੀਂਦ ਵਿੱਚ ਕਹੀਆਂ ਹਨ। ਆਡੀਓ ਵਿੱਚ ਵਿਧਾਇਕ ਅਮਰਪਾਲ ਸਿੰਘ ਇੱਕ ਸਮੂਹ ਦੇ ਕਿਸੇ ਵਿਅਕਤੀ ਨੂੰ ਦੱਸ ਰਹੇ ਹਨ ਕਿ ਉਹਨਾਂ ਨੇ ਕੰਮ ਕਰਵਾ ਲਿਆ ਹੈ, ਜਦ ਕਿ ਲੜਾਈ ਨਾਲ ਸੰਬੰਧਿਤ ਇੱਕ ਗੁੱਟ ਦੇ ਮੈਂਬਰ ਅੰਗਰੇਜ਼ ਸਿੰਘ ਨੇ, ਜੋ ਕਿ ਹਸਪਤਾਲ ਦਾਖਲ ਹੈ, ਉਹਨਾਂ ਨੇ ਦੱਸਿਆ ਕਿ ਪੁਲਿਸ ਨੂੰ ਪਹਿਲਾਂ ਹੀ ਇਤਲਾਹ ਦਿੱਤੀ ਗਈ ਸੀ ਅਤੇ ਪੁਲਿਸ ਨੇ ਮੁਸਤੈਦੀ ਗੰਭੀਰਤਾ ਨਹੀਂ ਦਿਖਾਈ, ਜਿਸ ਕਾਰਨ ਚਾਰ ਲੋਕਾਂ ਦੀ ਮੌਤ ਹੋ ਗਈ ਹੈ। ਜਦਕਿ ਦੂਜੇ ਗੁੱਟ ਦੇ ਰਵੀਲ ਸਿੰਘ ਨੇ ਵੀ ਇਸੇ ਘਟਨਾ ਲਈ ਪੁਲਿਸ ਨੂੰ ਜ਼ਿੰਮੇਵਾਰ ਠਹਿਰਾਇਆ ਹੈ, ਜਿਸ ਵਿੱਚ ਕੁੱਲ ਮਿਲਾ ਕੇ ਸਾਰੀ ਘਟਨਾ 'ਚ ਢਿੱਲ ਮੱਠ ਵਾਪਰਨ ਕਾਰਨ ਚਾਰ ਵਿਅਕਤੀਆਂ ਦੀ ਮੌਤ ਹੋਈ ਹੈ, ਜਦਕਿ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਸ਼੍ਰੀ ਹਰਗੋਬਿੰਦਪੁਰ ਦੇ SHO ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਇਸ ਮਾਮਲੇ 'ਚ SSP Batala madam Ashwani Gutail ਨੇ ਦੱਸਿਆ ਕਿ ਜੋ ਲੜਾਈ ਹੋਈ ਸੀ, ਉਸ ਵਿੱਚ ਜੋ ਪੁਲਿਸ ਉੱਪਰ ਆਰੋਪ ਲੱਗ ਰਹੇ ਹਨ, ਉਹ ਗਲਤ ਅਤੇ ਬੇਬੁਨਿਆਦ ਹਨ। ਉਹਨਾਂ ਨੇ ਕਿਹਾ ਕਿ ਲੜਾਈ ਦੀ ਜਾਂਚ ਲਈ SP ਦੀ ਅਗਵਾਈ 'ਚ ਇੱਕ ਸਿੱਟ ਗਠਿਤ ਕੀਤੀ ਗਈ ਹੈ, ਜੋ ਕਿ ਸਾਰੀ ਜਾਂਚ ਕਰੇਗੀ। ਉਹਨਾਂ ਨੇ ਕਿਹਾ ਕਿ ਲੜਾਈ ਦੀਆਂ ਪੁਲਿਸ ਕੋਲ CCTV footage ਹਨ, ਜਿਸ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਦੋਵਾਂ ਪਾਰਟੀਆਂ ਦੇ ਵਿਅਕਤੀਆਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ ਤੇ ਦੋਵਾਂ ਪਾਰਟੀਆਂ ਦੇ ਵਿਅਕਤੀ ਹਸਪਤਾਲ ਇਲਾਜ ਅਧੀਨ ਦਾਖਲ ਹਨ। ਉਹਨਾਂ ਇਹ ਵੀ ਕਿਹਾ ਕਿ ਲੜਾਈ ਨਾਲ ਸੰਬੰਧਿਤ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ SHO Satpal Singh ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਦਿਖਾਉਂਦੇ ਹਾਂ ਤੁਹਾਨੂੰ ਸਾਰੀ ਮਾਮਲੇ ਦੀ ਰਿਪੋਰਟ।
ਕੀਤੀ। ਹਾਂਜੀ।
ਕੀ ਕਾਰਵਾਈ ਕੀ ਕਰਨੀ ਆ? ਸਮਝਾ ਹੀ ਸਕਦੇ ਦੋਵਾਂ ਧਿਰਾਂ ਨੂੰ, ਹੋਰ ਕੀ ਕਾਰਵਾਈ ਕਰ ਸਕਦੇ?
ਭਾਜੀ, ਇੱਕ ਬੰਦਾ ਆਣ ਕੇ ਸ਼ਰੇਆਮ ਪਿੰਡ ਦੇ ਵਿੱਚ ਬੰਦੇ ਵੱਢ ਦਿੰਦਾ ਆ, ਹਨਾ? ਤੁਸੀਂ ਉਹਨੂੰ ਫੜਦੇ ਨਹੀਂ, ਤੁਸੀਂ ਉਹਨੂੰ ਪੂਰੀ ਸ਼ਹਿ ਦੇ ਰਹੇ ਹੋ, ਹੈਂ? 307 ਦਾ ਪਰਚਾ।
ਤੂੰ ਪੁਲਿਸ ਦਾ ਕੰਮ ਆ, ਪੁਲਿਸ।
ਪੁਲਿਸ ਨੇ ਕਰਨਾ ਨਾ।
ਭਾਜੀ, ਪੁਲਿਸ ਨੂੰ ਤੁਸੀਂ ਕਰਨ ਦਿੰਦੇ ਨਹੀਂ ਤੇ।
ਪੁਲਿਸ ਨੂੰ ਮੈਂ ਰੋਕਦਾ?
ਤੁਸੀਂ ਪੁਲਿਸ ਨੂੰ ਰੋਕਦੇ, ਪੁਲਿਸ ਕਹਿੰਦੀ ਸਾਨੂੰ MLA ਸਾਹਿਬ ਰੋਕ ਦਿੰਦੇ ਆ। ਠੀਕ ਆ, ਤੁਹਾਡੀ ਬਲਰਾਜ ਤੁਹਾਨੂੰ ਫੋਨ ਕਰਦਾ ਰਿਹਾ ਬਹੁਤ ਜ਼ਿਆਦਾ, ਕਹਿੰਦਾ ਭਾਜੀ ਬਹੁਤ ਤੰਗ ਆ, ਇਹਦਾ ਕੁਝ ਕਰੋ।
ਕਮਾਲ ਦੀ ਗੱਲ ਆ।
ਤੁਸੀਂ ਅੱਗੋਂ ਉਹਨੂੰ ਟਾਲ ਦਿੰਦੇ ਰਹੇ ਜੇ।
ਮੈਨੂੰ ਤਾਂ ਨਹੀਂ, ਮੇਰੀ ਤਾਂ ਨਹੀਂ ਗੱਲ ਹੋਈ ਕਿਸੇ ਨਾਲ।
ਕਿਉਂ ਨਹੀਂ ਤੁਹਾਡੇ ਨਾਲ ਗੱਲ ਹੋਈ? ਮੇਰੇ ਕੋਲ ਰਿਕਾਰਡਿੰਗਾਂ MLA ਸਾਹਿਬ, ਬਲਰਾਜ ਨੇ ਰਿਕਾਰਡਿੰਗਾਂ ਦਿੱਤੀਆਂ ਮੈਨੂੰ, ਸਾਰਾ ਕੁਝ ਉਹਨੇ ਦਿੱਤਾ ਆ, ਜਿੱਥੇ ਤੁਸੀਂ ਉਹਨੂੰ ਟਾਲ ਕੇ ਰੱਖ ਦਿੰਦੇ ਰਹੇ ਜੇ।
ਆਹੋ, ਕੀ ਕਰ ਸਕਦਾ ਮੈਂ?
ਤੁਸੀਂ
ਮੇਰੇ ਕੋਲ ਕਿਹੜੀ ਪਾਵਰ ਹੈ ਇੱਥੇ ਕਿਸੇ ਨੂੰ ਰੋਕਣ ਦੀ?
ਅੱਛਾ, ਤੁਹਾਡੇ ਕੋਲ ਪਾਵਰ ਨਹੀਂ ਹੈਗੀ ਰੋਕਣ ਦੀ। ਫਿਰ ਤੁਹਾਨੂੰ ਅਸੀਂ ਵੋਟਾਂ ਪਾਈਆਂ, ਬਾਹਰੋਂ ਅਸੀਂ ਇੰਨਾ ਫੰਡ ਭੇਜਿਆ ਤੁਹਾਨੂੰ, ਜਦੋਂ MLA ਤੁਸੀਂ ਬਣੇ ਤੇ ਸਾਡੇ ਹੀ ਸਿਰ ਤੇ ਬਣੇ ਜੇ, ਸਾਡੀਆਂ ਵੋਟਾਂ ਨਾਲ ਬਣੇ ਜੇ। ਅੱਜ ਤੁਸੀਂ ਉਹ ਡਰੱਗਸ ਬੰਦੇ ਦਾ ਸਾਥ ਦਿੱਤਾ, ਜੇ ਤੁਸੀਂ ਉਹਨੂੰ ਨੱਥ ਪਾਈ ਉਹ ਅੰਗਰੇਜ਼ ਦਾ।
ਕਿਹਦਾ? ਮੈਂ ਨਾ ਕਿਸੇ ਦਾ ਸਾਥ ਦਿੱਤਾ, ਤੁਹਾਡੀ ਆਪਸੀ ਲੜਾਈ ਹੈ, ਤੁਸੀਂ ਆਪਸ ਵਿੱਚ ਹੀ ਨਜਿੱਠੋ, ਮੇਰਾ ਨਹੀਂ ਇੱਥੇ ਕੋਈ ਰੋਲ ਹੈਗਾ।
ਭਾਜੀ, ਆਪਸ ਵਿੱਚ ਲੜਾਈ ਆਪਸੀ ਸੀ, ਪਰ ਤੁਹਾਡੇ ਕੋਲ ਕੋਈ ਉਮੀਦ ਲੈ ਕੇ ਆਇਆ, ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਹਲਕੇ ਦੇ ਇੱਕ ਅਹੁਦੇਦਾਰ ਜੇ, ਤੁਹਾਡੀ ਕੋਈ ਜ਼ਿੰਮੇਵਾਰੀ ਆ।
ਮੈਂ ਗੱਲ ਦੇਖੋ, ਮੇਰੇ ਕੋਲ ਆਇਆ ਹੈਗਾ ਤੇ ਜੇ ਮੈਂ ਕੀ ਕਹਿੰਦੇ ਹੁੰਦੇ ਗੱਲ ਕੀਤੀ, ਅਗਲੇ ਨੇ ਰਾਜੀਨਾਮਾ ਤੁਹਾਡਾ ਹੋ ਗਿਆ ਸੀਗਾ ਤੇ ਫੇਰ ਰਾਜੀਨਾਮਾ ਲਈ ਉਹਨਾਂ ਨੂੰ ਕਿਉਂ ਘੇਰਿਆ? ਕੱਲ ਕਿਉਂ ਘੇਰਿਆ ਇੱਥੇ ਆ ਕੇ ਲਾਈਟਾਂ ਵਾਲੇ ਚੌਂਕ 'ਚ?
ਭਾਜੀ, ਕਿਹਦਾ ਕਿਹਦਾ ਰਾਜੀਨਾਮਾ ਹੋ ਗਿਆ ਜੀ? ਕਿੱਥੇ ਰਾਜੀਨਾਮਾ ਹੋ ਗਿਆ, ਦੱਸਿਓ ਕਿਹੜਾ ਰਾਜੀਨਾਮਾ ਹੋ ਗਿਆ ਸੀ?
ਹਫ਼ਤਾ ਕੁ ਪਹਿਲਾਂ, ਹਫ਼ਤਾ ਕੁ ਪਹਿਲਾਂ ਥਾਣੇ 'ਚ ਹੋਇਆ ਨੀ ਰਾਜੀਨਾਮਾ?
ਮੇਰੀ ਸੁਣੋ ਗੱਲ, ਮੈਂ ਯਾਦਵਿੰਦਰ ਸਿੰਘ ਵਾਂ, ਮੇਰੇ ਫਾਦਰ ਦੇ ਸੱਟਾਂ ਲੱਗੀਆਂ ਸੀ। ਮੈਂ ਯਾਦਵਿੰਦਰ ਸਿੰਘ ਹਾਂ, ਮੇਰੇ ਫਾਦਰ ਸਰਦਾਰ ਪਰਮਜੀਤ ਸਿੰਘ ਦੇ ਤੁਹਾਡੇ ਚੇਲੇ ਅੰਗਰੇਜ਼ ਨੇ ਉਹਨੂੰ ਸੱਟਾਂ ਲਵਾਈਆਂ ਸੀ।
ਹਾਂ,
ਮੈਂ ਉਹ ਹਾਂ।
ਚਲੋ,
ਤੁਸੀਂ ਕਹਿੰਦੇ ਯੋ ਰਾਜੀਨਾਮਾ ਹੋ ਗਿਆ ਤੁਹਾਡਾ। ਮੇਰੀ ਗੱਲ ਸੁਣੋ, ਤੁਹਾਡੇ ਫਾਦਰ ਨੂੰ ਕੋਈ ਕੁੱਟ ਕੇ ਵੱਢ ਕੇ ਚੱਲ ਜੇ, ਤੁਸੀਂ ਰਾਜੀਨਾਮਾ ਕਰ ਲੈਣਾ?
ਇਹ ਟਾਈਮ ਟਾਈਮ ਦੀ ਗੱਲ ਹੁੰਦੀ ਆ।
ਭਾਜੀ, ਟਾਈਮ ਟਾਈਮ ਦੀ, ਵਾਹ ਜੀ ਵਾਹ, ਟਾਈਮ ਟਾਈਮ ਦੀ ਗੱਲ। ਅੱਛਾ ਜੀ, ਹੁਣ ਤੁਸੀਂ ਡਰੱਗਸ ਬੰਦੇ ਦਾ ਸਾਥ ਦਿਓ, ਇਹ ਹੁਣ ਤੁਸੀਂ ਕਹਿੰਦੇ ਟਾਈਮ ਟਾਈਮ ਦੀ ਗੱਲ ਹੈ।
ਹੂੰ
ਤੁਸੀਂ ਕਿਉਂ ਨਹੀਂ ਉਦੋਂ ਬੰਦੇ ਅਰੈਸਟ ਕਰਵਾਏ?
ਮੇਰੀ ਗੱਲ ਸੁਣ ਲੈ ਚੁੱਪ ਕਰਕੇ, ਮੈਂ ਨਾ ਸਾਥ ਦਿੱਤਾ ਕਿਸੇ ਦਾ ਤੇ ਨਾ ਮੈਨੂੰ ਲੋੜ ਆ ਸਾਥ ਦੇਣ ਦੀ, ਠੀਕ ਹੈ?
ਦੇਖੋ ਭਾਜੀ, ਮੈਂ ਜੀ ਕਰਕੇ ਬੋਲਣ ਡਿਆ ਤੁਹਾਨੂੰ, ਠੀਕ ਆ?
ਬੋਲਦਾ ਤੂੰ ਕਿੱਦਾਂ? ਤੂੰ ਤਾਂ ਐ ਬੋਲਣ ਡਿਆ ਜਿੱਦਾਂ ਪਤਾ ਨੀ ਕੀ ਹੁੰਦਾ।
ਮੈਂ ਨਹੀਂ, ਕੀ ਨਹੀਂ ਹੁੰਦਾ ਭਾਜੀ, ਤੁਹਾਡੇ ਕਰਕੇ ਹੋਇਆ, ਤੁਹਾਡੇ ਸਾਹਮਣੇ ਕਹੂੰਗਾ, ਤੁਹਾਡੀ ਵਜ੍ਹਾ ਕਰਕੇ ਹੋਇਆ ਜੋ ਕੁਝ ਹੋਇਆ।
ਆ ਚੱਲ ਮੈਂ ਕਰਾਇਆ ਕਰਾਇਆ, ਜਾ ਨਾਲਾ ਜੋਰ ਜੋ ਕਰਨਾ ਕਰ ਲਾ।
ਅੱਛਾ ਜੀ, ਤੁਸੀਂ ਕਰਵਾਇਆ?
ਆਹੋ, ਜੋ ਕਰਨਾ ਕਰ ਲਾ।
ਅੱਛਾ, ਚਲੋ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਹਾਂ, ਓਕੇ।
ਤੇ ਕੋਈ ਨਹੀਂ, ਜੋ ਸਾਡੇ ਕੋਲ ਵੀ ਕਰ ਲਾਂਗੇ।
ਵੀਰ ਜੀ, ਮੇਰਾ ਨਾਂ ਅੰਗਰੇਜ਼ ਸਿੰਘ ਵਾ, ਪਿੰਡ ਦਾ ਸਰਪੰਚ ਵੀ ਸੀ। ਅਤੇ ਉਸ ਦਿਨ ਮੈਨੂੰ ਦਿਨੇ ਪਹਿਲਾਂ ਧਮਕੀ ਮਿਲੀ ਅਤੇ ਮੈਂ ਥਾਣੇ ਗਿਆ। ਥਾਣੇ ਵਾਲਿਆਂ ਨੇ ਆਖਿਆ ਵੀ ਪੁਲਿਸ ਆਈ ਘਰ ਮੇਰੇ, CCTV ਵੀ ਹੈਗੀ ਮੇਰੇ ਘਰ। ਮੇਜਰ ਸਿੰਘ ਥਾਣੇਦਾਰ ਆਇਆ, ਮੇਜਰ ਸਿੰਘ ਉੱਥੋਂ ਫੇਰਾ ਫੂਰਾ ਮਾਰ ਕੇ ਚਲ ਗਿਆ, ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ। ਮੈਨੂੰ ਫਿਰ ਮੈਨੂੰ ਪਤਾ ਲੱਗਾ ਵੀ ਉਹ ਮੁੰਡੇ ਛੋਟੇ ਛੋਟੇ ਨਾ ਗਏ ਮਾੜੀ ਬੱਚਿਆਂ ਮੇਰੀ ਪੈਲੀ ਪਾਣੀ ਲਾਉਣ, ਤੇ ਮੇਰਾ ਬੇਟਾ ਵਾਪਸ ਚੱਲਿਆ ਸੀ ਉਸ ਦਿਨ ਆਪਣੀ ਨੌਕਰੀ 'ਤੇ। ਉਹ ਬਾਬੇ ਮੰਝ ਮੱਥਾ ਟੇਕਣ ਡਿਆ ਸੀ, ਕਹਿੰਦਾ ਜਦੋਂ ਉਹ ਵਾਪਸ ਮੁੜਿਆ ਤੇ ਇਹਨਾਂ ਮਾਰ ਦੇਣਾ ਸੀ ਉਹਨੂੰ। ਤੇ ਚਾਚਾ, ਮੈਂ ਮੇਜਰ ਸਿੰਘ ਨੂੰ ਫੋਨ ਕੀਤਾ ਵੀ ਸਾਹਿਬ ਉੱਥੇ ਦਵਾ ਦਵਾ ਆਓ। ਮੇਜਰ ਸਿੰਘ ਨੇ ਮੈਨੂੰ ਕਿਹਾ ਵੀ ਬਾਬੇ ਮੰਝ ਨਹੀਂ ਕੋਈ ਹੈਗਾ ਤੇ ਤੁਸੀਂ ਥਾਣੇ ਆ ਜਾਓ। ਜਦੋਂ ਅਸੀਂ ਥਾਣੇ ਗਾੜੀ ਆ ਉਹ ਬੱਤੀਆਂ ਵਾਲੇ ਚੌਂਕ 'ਚ ਗਏ ਤੇ ਮੇਜਰ ਸਿੰਘ ਦੀ ਪੁਲਿਸ ਦੀ ਗੱਡੀ ਉਹਦੇ ਲਾਗੇ ਖਲੋਤੀ ਤੇ ਉਹਨਾਂ ਸਾਡੀ ਗੱਡੀ 'ਚ ਘੱਟੋ ਘੱਟ 100 ਫੈਰ ਮਾਰਿਆ। ਪੁਲਿਸ ਵਾਲੇ ਵੀ ਭੱਜ ਗਏ। ਅਸੀਂ ਵੀ ਆਪਣਾ ਬਚਾਅ ਬਚੂਅ ਬਥੇਰਾ ਕੀਤਾ। ਮੇਜਰ ਸਿੰਘ, ਤਰਸੇਮ ਸਿੰਘ, ਗੁਰਮੇਜ ਸਿੰਘ, ਤਲਵਿੰਦਰ ਸਿੰਘ ਔਰ ਰਵੇਲ ਸਿੰਘ, ਗੁਰਬਾਜ ਸਿੰਘ, ਕੁਲਵਿੰਦਰ ਸਿੰਘ, ਉਹਦੇ ਮੁੰਡੇ ਦੋ ਰਵੀ, ਗਗਨ, ਇੱਕ ਹੋਰ ਮੁੰਡਾ ਸੀ, ਇੱਕ ਬਲਵਿੰਦਰ ਸਿੰਘ ਸੀ, ਇੱਕ ਉਹਦਾ ਮੁੰਡਾ ਸੀ। ਉਹ ਘੱਟੋ ਘੱਟ ਵੀ ਸਰ ਉਹ ਸਾਰੀ ਸੀਸੀ, ਅਸੀਂ 4 ਤੋਂ 5 ਬੰਦੇ ਸੀ, ਉਹ CCTV ਘੱਟੋ ਘੱਟ ਵੀ 25 ਤੋਂ 30 ਬੰਦੇ ਸੀ। ਪੁਲਿਸ ਨੇ ਵੀ ਸਾਰੇ ਬੰਦੇ ਵੇਖੇ, ਸਾਰੇ ਪੁਲਿਸ ਇਹ ਸਬ ਇੰਸਪੈਕਟਰ ਮੇਜਰ ਸਿੰਘ ਲਾਗੇ ਖਲੋਤਾ ਹੈ। SSP ਨੂੰ ਵੀ ਇਹ ਗੱਲ ਦਾ ਪਤਾ ਵਾ ਵੀ ਅਸੀਂ ਚਾਰ ਹੀ ਬੰਦੇ ਸੀ, ਦੋ ਅਸੀਂ ਮਰ ਗਏ, ਦੋ ਅਸੀਂ ਹਸਪਤਾਲ ਦਾਖਲ ਵਾਂ। ਚਾਰ ਚਾਰ ਗੋਲੀਆਂ ਮੇਰੇ ਸਿਰ 'ਚ ਵੱਜੀਆਂ ਵਾਂ, ਦੋ ਵੱਜੀਆਂ ਇੱਧਰ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵਾਂ ਵੀ ਮੈਂ ਪਹਿਲਾਂ ਵੀ ਮੇਰੇ ਕੋਲ ਦਰਖਾਸਤਾਂ ਦੀਆਂ ਕਾਪੀਆਂ ਹੈਗੀਆਂ, ਇਹਨਾਂ ਸਾਰਿਆਂ ਬੰਦਿਆਂ ਦੇ ਨਾਂ ਲਿਖ ਕੇ ਤੇ ਮੈਂ DGP ਨੂੰ, SSP ਸਾਹਿਬ ਨੂੰ, DIG ਸਾਹਿਬ ਨੂੰ। ਇੱਕ ਪਿੰਡ ਨਾ ਹੋਰ ਇੱਕ ਬੰਦੇ ਦੀ ਪਿੰਡ ਲੜਾਈ ਹੋਈ ਪਰਮਜੀਤ ਸਿੰਘ ਦੀ, ਉਹ ਵੀ ਨਾਲ ਹੀ, ਉਹਦਾ ਭਰਾ ਵੀ ਨਾਲ ਸੀ। ਉਹਦਾ ਮੁੰਡਾ ਅਜੇ ਵੀ ਧਮਕੀਆਂ ਬਾਹਰੋਂ ਦਿੰਦਾ ਵੀ ਜੇ ਤੂੰ ਬਚ ਗਿਆ, ਜੇ ਤੇਰੇ ਭਰਾ ਹੀ ਮਰੇ ਆ, ਤੈਨੂੰ ਵੀ ਮਾਰਨਾ। MLA ਸਾਹਿਬ ਨੂੰ ਵੀ ਉਹਨੇ ਧਮਕੀ ਦਿੱਤੀ। ਅਸੀਂ ਚਾਰ ਹੀ ਤੇ ਦੋ ਅਸੀਂ ਮਰ ਗਏ, ਦੋ ਸਾਡੇ ਮਰ ਗਏ, ਦੋ ਅਸੀਂ ਜ਼ਖਮੀ। ਸਾਰਾ ਕੁਛ CCTV 'ਚ ਹੈਗਾ ਵਾ, ਪਰ ਪੁਲਿਸ ਜਿਹੜੀ ਆ ਉਹ ਵੀ ਹੁਣ ਅਜੇ ਵੀ ਸਾਡੇ ਨਾਲ ਧੱਕਾ ਨਹੀਂ ਕਰਨੋਂ ਹਟਣ ਡਈ। ਅਜੇ ਵੀ ਗਰੀਬ ਲੋਕਾਂ ਦੇ, ਜਿਹੜੇ ਮੇਰੇ ਬੱਚੇ ਉੱਥੇ ਹੈ ਵੀ ਨਹੀਂ, ਉਹਨਾਂ ਦੇ ਵੀ ਨਾਂ ਲਿਖੀ ਜਾਂਦੀ ਆ ਪੁਲਿਸ ਦੀ। ਸਰ, ਉਹ ਪੁਲਿਸ ਤੋਂ ਡਰਦੇ ਨਹੀਂ। ਉਹ ਪੁਲਿਸ ਅੱਗੇ 5-6 ਦਿਨ ਪਹਿਲਾਂ ਵੀ ਝਗੜਾ ਹੋਇਆ ਸੀ ਤੇ ਪੁਲਿਸ ਦੇ ਸਾਹਮਣੇ ਸਾਨੂੰ ਉਹ ਪੈ ਗਏ ਸੀ, ਸਾਡੇ ਗਲ ਪੈ ਗਏ ਸੀ। ਫਿਰ ਪੁਲਿਸ ਨੇ ਉਹਨਾਂ ਨੂੰ ਹਵਾਲਾਤ 'ਚ ਦਿੱਤਾ। ਉਹ ਸਾਡੇ ਕੋਲ ਵੀਡੀਓ ਵੀ ਹੈਗੀ ਹੈ। ਉਹ ਕਾਪੀਆਂ ਤੁਹਾਨੂੰ ਆਖੋ ਤੇ ਮੁਹੱਈਆ ਕਰਾ ਦਿੰਦੇ ਆ। DGP ਸਾਹਿਬ ਨੂੰ ਵੀ ਕੀਤੀਆਂ ਕੰਪਲੇਂਟਾਂ, ਮੁੱਖ ਮੰਤਰੀ ਸਾਹਿਬ ਨੂੰ ਵੀ ਕੀਤੀਆਂ, SSP ਨੂੰ ਕਈ ਵਾਰੀ ਮੈਂ ਮਿਲ ਕੇ ਆਖਿਆ। ਮੇਰੇ ਚਾਰ ਗੋਲੀਆਂ ਲੱਗੀਆਂ ਜੀ। ਅਜੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ ਵੀ ਤੁਹਾਡੀ ਨਵੀਂ ਪਾਰਟੀ 'ਚ ਅਸੀਂ ਰਲੇ, ਅਜੇ ਵੀ ਸਾਡਾ ਪਤਾ ਨਹੀਂ ਵੀ ਕੋਈ ਅਸੀਂ ਭੱਜਣਾ ਕਿ ਨਹੀਂ ਭੱਜਣਾ, ਤੇ ਸਾਡੇ ਇਨਸਾਫ ਹੋਣਾ ਚਾਹੀਦਾ।
ਮੇਰਾ ਨਾਮ ਰਵੇਲ ਸਿੰਘ, ਪਿੰਡ ਵਿਠਵਾਂ ਗੋਪਾਲਪੁਰ। ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਕੋਈ ਇਨਸਾਫ ਨਹੀਂ ਮਿਲਿਆ।
ਕੀ ਵਿਸ਼ਵਾਸ ਦਵਾ ਰਹੇ ਪੁਲਿਸ?
ਵਿਸ਼ਵਾਸ ਕਹਿੰਦੇ ਆ ਇਨਸਾਫ ਹੋਊਗਾ, ਜੋ ਲੋਕੇਸ਼ਨਾਂ 'ਚ ਬੰਦੇ ਆਉਣਗੇ ਉਹ ਵੀ ਰੱਖਾਂਗੇ, ਜਿਹੜੇ ਮੂਵੀ 'ਚ ਆਉਣਗੇ ਉਹ ਵੀ ਰੱਖਾਂਗੇ, ਨਜਾਇਜ਼ ਕੋਈ ਨਹੀਂ ਰੱਖਾਂਗੇ। ਪਰ ਇਨਸਾਫ ਬਹੁਤ ਘੱਟ ਮਿਲਦੀ ਆਸ ਆ। ਪਿਛਲੇ ਦਿਨੀ ਜੋ ਵੀ ਸਾਡੇ ਪਿੰਡ 'ਚ ਜਿੰਨੇ ਪਰਚੇ ਹੋਏ ਆ, ਜੇ ਪੁਲਿਸ ਉਹਦੇ ਤੇ ਕੋਈ ਕਾਰਵਾਈ ਕਰਦੀ ਤੇ ਸਾਡੇ ਜਿਹੜੇ ਆ ਇੰਨੇ ਕਤਲ ਹੋਏ ਨਹੀਂ ਹੋਣੇ। ਸਾਡੇ ਪਿੰਡ ਇੰਨੀਆਂ ਦਰਖਾਸਤਾਂ, ਇੰਨੇ ਪਰਚੇ, ਇੱਕ ਵਾਰੀ ਪੁਲਿਸ ਪਿੰਡ 'ਚ ਨਹੀਂ ਆਈ। ਹੁਣ ਬਿਨਾਂ ਵਜ੍ਹਾ ਹੀ ਬੜੇ ਦਿਨ ਹੋ ਗਏ, 150 ਬੰਦਾ ਇੱਥੇ ਲਾਇਆ ਜਿਹਦਾ ਕੋਈ ਮਤਲਬ ਨਹੀਂ। ਲੜਾਈ ਚਿੱਟਾ ਫੀਮ ਵੇਚਣ ਦੀ, ਖਾਲਾਂ ਦਾ ਤਾਂ ਕੋਈ ਝਗੜਾ ਹੀ ਨਹੀਂ, ਖਾਲ ਪੱਕੇ ਬਣੇ, ਬਿਨਾਂ ਮਤਲਬ ਉਧਰ ਨੂੰ ਖੜੀ ਜਾਂਦੇ ਆ। ਉਹ ਮੁੰਡੇ ਨੇ MLA ਸਾਹਿਬ ਨੂੰ ਪੁੱਛਿਆ ਕਿ ਸਾਡੇ ਨਾਲ ਨਜਾਇਜ਼ ਹੋਈ ਆ। MLA ਸਾਹਿਬ ਨੂੰ ਇੱਦਾਂ ਨਹੀਂ ਬੋਲਣਾ ਚਾਹੀਦਾ, ਪਿਆਰ ਨਾਲ ਗੱਲ ਜਿੱਦਾਂ ਮੁੰਡਾ ਕਰਦਾ ਉੱਦਾਂ ਪਿਆਰ ਨਾਲ ਗੱਲ ਕਰਕੇ ਇਨਸਾਫ ਹੋਣ ਦਵਾਉਣਾ ਚਾਹੀਦਾ, ਕਿਉਂਕਿ MLA ਸਾਹਿਬ ਸਾਰਿਆਂ ਦੇ ਸਾਂਝੇ ਆ। ਇਹਨਾਂ ਨੂੰ ਪਾਰਟੀ ਬਾਜ਼ੀਆਂ 'ਚ ਨਹੀਂ ਆਉਣਾ ਚਾਹੀਦਾ, ਕਿਉਂਕਿ ਇਹ ਇੱਕ ਸਰਕਾਰ ਦੇ ਨੁਮਾਇੰਦੇ ਆ।
ਜਿਹਨੇ ਵੀਡੀਓ ਆਡੀਓ ਕੀਤੀ ਆ ਵਾਇਰਲ, ਉਹਨਾਂ ਕੋਈ MLA ਨਾਲ ਪਹਿਲਾਂ ਕੋਈ ਗੱਲ ਹੋ ਚੁੱਕੀ ਹੈ?
ਉਹਦੇ ਪਿਓ ਦੇ ਸੱਟਾਂ ਲੱਗੀਆਂ, ਉਹਨੇ ਫੋਨ ਕੀਤਾ, ਉਹਨਾਂ ਹੀ ਪਾਈ ਆ। ਉਹਦੇ 26/7 ਦਾ ਪਰਚਾ ਤੇ ਪਿਓ ਦੇ ਸੱਟਾਂ ਲਾਈਆਂ। 13 ਫਰਵਰੀ ਦਾ ਪਰਚਾ ਬਣਿਆ, ਇੱਕ ਦਿਨ ਪੁਲਿਸ ਨੇ ਪਿੰਡ ਰੇਡ ਨਹੀਂ ਮਾਰਿਆ। MLA ਸਾਹਿਬ ਨੇ ਕੋਈ ਉਹਨੂੰ ਜੇ ਜਾ ਕੇ ਕਹਿੰਦੇ ਰਵੇਂ ਕੋਈ ਸੁਣਵਾਈ ਨਹੀਂ ਕੀਤੀ। ਇਸ ਕਰਕੇ ਜੇ ਸਾਡੇ ਪਿੰਡ 'ਚ ਉਹਨਾਂ ਨੂੰ ਨੱਥ ਪਾਈ ਹੁੰਦੀ ਤਾਂ ਜਿਹੜੇ ਆ ਸਾਡੇ ਇੰਨੇ ਬੰਦੇ ਫੱਟੜ ਹੋਏ, ਮਰੇ ਨਹੀਂ ਹੋਣੇ।
ਅੰਗਰੇਜ਼ ਸਿੰਘ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੇ SSP ਨੂੰ ਵੀ ਹਫ਼ਤਾ ਪਹਿਲਾਂ ਦੱਸਿਆ ਸੀ ਕਿ ਮੈਨੂੰ ਥ੍ਰੈਟ ਹੈ, ਔਰ ਉਸ ਤੋਂ ਪਹਿਲਾਂ ਸ਼੍ਰੀ ਹਰਗੋਬਿੰਦਪੁਰ ਥਾਣੇ 'ਚ ਵੀ ਦੱਸਿਆ ਸੀ ਕਿ ਥ੍ਰੈਟ ਹੈਗਾ ਆ, ਤੋ ਉਸ ਮਸਲੇ ਬਾਰੇ ਉਹਨਾਂ ਨੇ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਸੀਗੀ। ਉਹ ਪਰਸਨ ਬਾਰ-ਬਾਰ ਰਾਤ ਦੇ ਟਾਈਮ 'ਤੇ ਮੈਨੂੰ ਫੋਨ ਕਰ ਰਿਹਾ ਬਾਹਰੋਂ, ਤੋ ਰਾਤ ਦੇ ਟਾਈਮ ਮੈਂ ਸੁੱਤਾ ਪਿਆ ਸੀਗਾ, ਸੁੱਤੇ ਨੇ ਜਦੋਂ ਫੋਨ ਚੁੱਕਿਆ ਤੋ ਅੱਗਿਓਂ ਗੱਲ ਇੱਦਾਂ ਦੀ ਕਰਨ ਲੱਗ ਪਏ, ਬਾਰ-ਬਾਰ ਮੇਰੇ 'ਤੇ ਬਲੇਮ ਕਰਨ ਲੱਗ ਪਏ ਕਿ ਤੁਸੀਂ ਕੀਤਾ ਹੈ, ਤੁਸੀਂ ਕੀਤਾ ਹੈ। ਫਿਰ ਹਾਰ ਕੇ ਗੁੱਸੇ 'ਚ ਮੈਂ ਕਿਹਾ ਚਲ ਮੈਂ ਹੀ ਕੀਤਾ ਹੋਏਗਾ, ਜੋ ਕਰਨਾ ਤੁਸੀਂ ਕਰ ਲਓ। ਇਹ ਵਰਡ ਮੇਰੇ ਹੀ ਹੈ, ਮੈਂ ਇਹ ਤੋਂ ਮੁੱਕਰਦਾ ਨਹੀਂ। ਪਰ ਉਹ ਜਿਹੜਾ ਟਾਈਮ ਸੀਗਾ, ਉਸ ਟਾਈਮ 'ਤੇ ਬੰਦੇ ਦਾ ਸੌਣ ਦਾ ਟਾਈਮ ਹੁੰਦਾ ਆ, ਨੀਂਦ 'ਚ ਹੁੰਦਾ, ਨੀਂਦਰਾ ਹੁੰਦਾ ਹੈ। ਤੋ ਗੱਲ ਕਰਨੀ ਅਗਰ ਕਿਸੇ ਨੇ ਤਾਂ ਵਧੀਆ ਤਰੀਕੇ ਨਾਲ ਕਰੇ। ਉਹਨਾਂ ਦੀ ਗੱਲ ਤੋਂ ਇੱਦਾਂ ਲੱਗਦਾ ਸੀਗਾ ਕਿ ਉਹ ਸਾਰੀ ਦੀ ਸਾਰੀ ਇੱਕ ਗੇਮ ਜਿਹੜੀ ਉਹ ਮੇਰੇ 'ਤੇ ਲਿਆਉਣਾ ਚਾਹੁੰਦੇ ਸੀ, ਜਦੋਂ ਕਿ ਦੋਨੋਂ ਪਾਰਟੀਆਂ ਮੇਰੇ ਲਈ ਬਰਾਬਰ ਨੇ। ਨਾ ਮੈਂ ਉਹਨਾਂ ਦਾ ਪੱਖ ਲੈਂਦਾ, ਨਾ ਮੈਂ ਉਹਨਾਂ ਦਾ ਪੱਖ ਲੈਂਦਾ। ਦੋਨਾਂ ਪਾਰਟੀਆਂ ਦਾ ਜਿਹੜਾ ਹੈ ਸਮਝੌਤਾ ਕਰਾਉਣ ਦੀ ਵੀ ਮੈਂ ਕੋਸ਼ਿਸ਼ ਕੀਤੀ ਇੱਕ ਦੋ ਵਾਰੀ, ਪਰ ਨਹੀਂ ਇਹਨਾਂ ਦੇ ਸਿਰੇ ਚੜ੍ਹਿਆ, ਤੋਂ ਇਹ ਸਭ ਕੁਛ ਵਾਪਰਿਆ। ਔਰ ਰਹੀ ਗੱਲ ਮੇਰੀ ਇਸ ਆਡੀਓ ਦੀ ਜੋ ਵਾਇਰਲ ਹੋ ਰਹੀ ਹੈ, ਇਹ ਆਡੀਓ ਉਹਨਾਂ ਨੇ ਆਪਣੀ, ਕੀ ਕਹਿੰਦੇ ਹੁੰਦੇ ਆ, ਆਪਣੇ ਤਰੀਕੇ ਦੇ ਨਾਲ ਜਿਹੜੀ ਰਿਕਾਰਡਿੰਗ ਕੀਤੀ ਆ। ਔਰ ਰਿਕਾਰਡਿੰਗ 'ਤੇ ਵੀ ਲਾਅ ਆ ਕੇ ਰਿਕਾਰਡਿੰਗ ਬਿਨਾਂ ਪੁੱਛੇ ਨਹੀਂ ਕਰ ਸਕਦਾ ਕੋਈ। ਅਗਰ ਤੁਸੀਂ ਰਿਕਾਰਡਿੰਗ ਕਰ ਰਹੇ ਹੋ ਤਾਂ ਤੁਹਾਨੂੰ ਦੱਸਣਾ ਪੈਣਾ ਵੀ ਮੈਂ ਰਿਕਾਰਡਿੰਗ ਕਰ ਰਿਹਾ ਹਾਂ। ਔਰ ਇਸ 'ਤੇ ਵੀ ਚਲੋ ਕਾਰਵਾਈ ਬਣਦੀ ਆ ਕਿ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕੀਤੀ ਔਰ ਫਿਰ ਉਸ ਨੂੰ ਵਾਇਰਲ ਕੀਤਾ। ਇਹ ਸਭ ਕੁਝ ਜਿਹੜਾ ਆ, ਇਹ ਗਲਤ ਤਰੀਕੇ ਨਾਲ ਜਿਹੜਾ ਕੀਤਾ ਗਿਆ ਹੈ। ਮੇਰੇ ਫੇਸ ਨੂੰ ਜਿਹੜਾ ਆ ਉਹ ਗਲਤ ਦੱਸਣ ਦੀ ਕੋਸ਼ਿਸ਼ ਕੀਤੀ ਗਈ ਹੈ। ਕੋਈ ਜਰਮਨਜੀਤ ਸਿੰਘ ਨਾਮ ਦਾ ਵਿਅਕਤੀ ਸੀਗਾ, ਮਠੋਲੇ ਤੋਂ ਬਾਹਰ ਰਹਿ ਰਹੇ ਨੇ, ਫੋਰਨਰ ਨੇ, ਇਸ ਟਾਈਮ ਵਿਦੇਸ਼ ਵਿੱਚ ਰਹਿ ਰਹੇ ਨੇ। ਜਰਮਨਜੀਤ ਸਿੰਘ ਨਾਮ ਦਾ ਵਿਅਕਤੀ, ਦੋ ਮੁਲਾਜ਼ਮ ਜਿਹੜੇ ਗਏ ਸੀਗੇ ਉੱਥੇ, ਔਰ ਉਹ ਵੀਡੀਓ ਦੇ ਵਿੱਚ ਤੁਹਾਨੂੰ ਪੁਲਿਸ ਦੀ ਗੱਡੀ ਵੀ ਨਜ਼ਰ ਆਏਗੀ। ਔਰ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਪੁਲਿਸ ਦੇ ਕੋਲ ਏਡੇ ਹਥਿਆਰ ਨਹੀਂ ਹੁੰਦੇ ਵੀ ਜਿਹੜੇ ਇੰਨੇ ਜ਼ਿਆਦਾ ਅਸਲੇ ਦਾ ਜਿਹੜਾ ਮੁਕਾਬਲਾ ਕਰ ਸਕਣ। ਦੋ ਜਾਣੇ ਗਏ ਸੀਗੇ ਔਰ ਉਹਨਾਂ ਕੋਲ ਵੀ ਰਿਵਾਲਵਰ ਸੀਗੇ, ਹੋਰ ਕੀ 6-6 ਗੋਲੀਆਂ ਹੋਣਗੀਆਂ ਵੱਧ ਤੋਂ ਵੱਧ। ਜੇ ਹਵਾਈ ਫਾਇਰ ਕਰਦੇ ਹੋ, ਉਹਨਾਂ ਦਾ ਕੀ ਪਤਾ ਸੀ ਇਹਨਾਂ ਪਾਰਟੀਆਂ ਦਾ ਦੋਨਾਂ ਦਾ ਇਹਨਾਂ ਨਾਲ ਮੂੰਹ ਕਰ ਲੈਂਦੇ। ਉਹ ਪੁਲਿਸ ਵੀ ਆਪਣੇ ਬਚਾਅ ਵਾਸਤੇ ਕਹਿ ਸਕਦੇ ਹੋ ਪਿੱਛੇ ਰਹੀ, ਪਰ ਕਿਤੇ ਨਾ ਕਿਤੇ ਗਲਤੀ ਹੈ ਕਹਿ ਸਕਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਦੀ ਕੋ ਵੀ ਇਹਨਾਂ ਨੂੰ ਬਿਠਾ ਕੇ ਜਾਂ ਇਹਨਾਂ 'ਤੇ 751 ਕਰਕੇ ਕਿਸੇ ਤਰੀਕੇ ਨਾਲ ਇਸ ਜਿਹੜਾ ਕੇਸ ਸੀਗਾ ਉਹਨੂੰ ਹੱਲ ਕੀਤਾ ਜਾ ਸਕਦਾ ਸੀਗਾ। ਮੈਨੂੰ ਸੁਣਨ 'ਚ ਆਇਆ ਹੈ ਕਿ ਦੋਨਾਂ ਧਿਰਾਂ ਨੂੰ 14-14 ਬੰਦੇ ਲਿਖਾਏ ਗਏ ਆ, ਕਿਸੇ ਨੂੰ 18 ਲਿਖਾਏ ਗਏ ਨੇ। ਜਦੋਂ ਕਿ ਵੀਡੀਓ ਦੇ ਵਿੱਚ ਦੇਖੀਏ ਤੇ 6-7 ਜਣੇ ਹੀ ਆ, ਤੋਂ ਬਾਕੀ ਸਾਰੇ ਜਿਹੜੇ ਆ ਉਹ ਨਜਾਇਜ਼ ਜਿਹੜੇ ਲਿਖਾਏ ਜਾ ਰਹੇ ਨੇ। ਤੋ ਇਸ ਕਰਕੇ ਜਿਹੜਾ ਹੈ ਕਹਿ ਸਕਦੇ ਹੋ ਤੁਸੀਂ ਕਿ ਗਲਤ ਤਰੀਕੇ ਨਾਲ ਪਰਚਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਦੋਨਾਂ ਧਿਰਾਂ ਵੱਲੋਂ ਹੀ ਮੈਂ ਕਹਾਂਗਾ ਕਿ ਨਜਾਇਜ਼ ਜਿਹੜੇ ਨਾਮ ਆ ਉਹ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਹੀਂ, ਇੱਦਾਂ ਦੀ ਗੱਲ ਨਹੀਂ ਹੁੰਦੀ। ਪੁਲਿਸ ਨੂੰ ਇਨਫੋਰਮੇਸ਼ਨ ਹੁੰਦੀ ਆ ਕਿ ਹਥਿਆਰ ਰਿਲੀਜ਼ ਕਰਵਾਏ ਆ ਕਿਸੇ ਨੇ ਕਿ ਨਹੀਂ ਕਰਵਾਏ। ਇਹੋ ਜਿਹੀ ਗੱਲ ਤਾਂ ਨਹੀਂ ਆ। ਜੇ ਕੋਈ ਇੱਦਾਂ ਦਾ ਬਿਆਨ ਦਿੰਦਾ ਆ ਤਾਂ ਉਹ ਫਿਰ ਝੂਠਾ ਹੀ ਆ, ਜ਼ਿੰਮੇਵਾਰ ਹੋਏਗਾ ਉਹ ਵਿਅਕਤੀ। ਇੱਦਾਂ ਦਾ ਬਿਆਨ ਬਣਦਾ ਨਹੀਂ ਆ ਪੁਲਿਸ ਦਾ ਦੇਣਾ ਕਿ ਸਾਨੂੰ ਪਤਾ ਨਹੀਂ ਆ ਵੀ ਕਢਵਾਏ ਆ, ਅਸਲਾ ਲੈ ਕੇ ਗਏ ਆ ਕਿ ਨਹੀਂ ਲੈ ਕੇ ਗਏ।
ਹਾਂਜੀ, ਇਹਦੇ ਵਿੱਚ ਜੋ ਹੈਗਾ ਤਫਤੀਸ਼ ਜੋ ਹੈ, FIR number ਇਹਦੇ ਵਿੱਚ 77 ਨੰਬਰ FIR police station ਸ਼ਹਿਰ ਗੋਬਿੰਦਪੁਰ ਇਹਦੇ ਵਿੱਚ ਦਰਜ ਕੀਤੀ ਗਈ ਹੈਗੀ ਔਰ ਕੰਸਰਨਡ SHO ਉਹਨਾਂ ਦੀ ਇਹਦੇ ਵਿੱਚ ਸਸਪੈਂਡ ਕਰਕੇ ਉਹਨੂੰ ਲਾਈਨ ਹਾਜ਼ਰ ਕੀਤੀ ਗਈ ਹੈਗੀ। ਔਰ ਨਾਲੇ ਜੋ ਇਹਦਾ ਤਫਤੀਸ਼ ਜੋ ਹੈਗਾ ਉਹ SP rank ਦੇ ਇੱਕ ਆਫੀਸਰ ਨੇ, ਉਹਨਾਂ ਦੇ ਚੇਅਰਮੈਨਸ਼ਿਪ ਦੇ ਵਿੱਚ ਇੱਕ SIT ਜੋ ਹੈਗਾ ਉਹ ਗਠਿਤ ਕੀਤਾ ਗਿਆ ਹੈਗਾ। ਉਹ ਜੋ ਹੈਗਾ ਹੈੱਡਕੁਆਟਰ ਲੈਵਲ ਦੇ ਆਫੀਸਰਸ ਜੋ ਹੈ ਇਹਨਾਂ ਨੂੰ ਇੰਡੀਪੈਂਡੈਂਟਲੀ ਇਹਦਾ ਤਫਤੀਸ਼ ਕਰਨਗੇ ਜੀ। ਇਹਦੇ ਦੇਖੀਏ ਜੀ, ਇਹਦੇ ਵਿੱਚ ਗੱਲ ਇਹ ਹੈਗਾ ਕਿ ਪੁਲਿਸ ਦੇ ਕੋਲ ਇਨਫੋਰਮੇਸ਼ਨ ਤਦੋਂ ਆਈ ਸੀ ਜਦੋਂ ਦੋਵੇਂ ਪਾਰਟੀ ਉੱਥੇ ਪਹੁੰਚ ਗਈ ਸੀਗੇ ਉਸ ਵੇਲੇ। ਉਹ ਇਸੀ ਲਈ ਜਦੋਂ ਪੁਲਿਸ ਪਾਰਟੀ ਸਾਡੀ ਜੋ ਉਸ ਵੇਲੇ ਉਸ ਏਰੀਆ ਦੇ ਵਿੱਚ ਪੈਟਰੋਲਿੰਗ ਸੀਗੇ, ਤਾਂ ਕਰਕੇ ਤੁਸੀਂ ਦੇਖ ਸਕਦੇ ਹੋ ਜੋ ਵੀਡੀਓਜ਼ ਵੀ ਸਾਹਮਣੇ ਆਏ ਹੋਏ, ਉਹਦੇ ਵਿੱਚ ਪੁਲਿਸ ਦਾ ਜੋ ਵਹੀਕਲ ਹੈਗਾ ਉਹ ਇਮੀਡੀਏਟਲੀ ਉਸੀ ਵੇਲੇ ਉੱਥੇ ਉਸ ਥਾਂ ਤੇ ਪਹੁੰਚ ਜਾਂਦੀ ਹੈਗੀ। ਲੇਕਿਨ ਇਹ ਗੱਲ ਨਹੀਂ ਹੈਗੀ ਕਿ ਉਹਨੂੰ ਐਡਵਾਂਸ 'ਚ ਪਤਾ ਸੀਗਾ ਕਿ ਇਹ ਉੱਥੇ ਜਾ ਕੇ ਇਹਨੇ ਝਗੜਾ ਕਰਨੀ ਸੀਗੀ, ਕਿਉਂਕਿ ਪਿੰਡ ਵਿਠਵਾਂ ਔਰ ਮੂੜ ਉਹਨਾਂ ਦੇ ਹੈਗੇ ਦੋਵੇਂ ਪਾਰਟੀਆਂ ਜੋ ਝਗੜੇ ਕੀਤੇ ਹੈ। ਲੇਕਿਨ ਇਹ ਜੋ ਝਗੜਾ ਹੋਈ ਹੈ ਉਹ ਹੋਈ ਹੈ ਲਾਈਟਾਂ ਵਾਲੇ ਚੌਂਕ ਹਰਚੋਵਾਲ ਦੇ ਨੇੜੇ ਹੋਈ ਹੈ। ਤੋ ਇਹਦੇ ਕਰਕੇ ਜੋ ਇਹਦਾ ਇਹ ਜੋ ਐਲੀਗੇਸ਼ਨ ਹੈਗਾ ਕਿ ਪੁਲਿਸ ਨੂੰ ਐਡਵਾਂਸ 'ਚ ਪਤਾ ਸੀਗਾ ਕਿ ਇੱਥੇ ਕੋਈ ਝਗੜਾ ਹੋਣ ਵਾਲੀ ਹੈਗੀ, ਉਹਦੇ ਵਿੱਚ ਜੋ ਹੁਣ ਤੱਕ ਜੋ ਹੈਗਾ ਸੱਚਾਈ ਨਹੀਂ ਪਾਈ ਗਈ। ਉਹ ਇਨਫੋਰਮੇਸ਼ਨ ਉਸ ਵੇਲੇ ਆਈ ਹੈ ਜੀ ਜਦੋਂ ਉਸ ਪਾਰਟੀ ਦੋਵੇਂ ਪਹੁੰਚ ਗਈ ਸੀਗੀ। ਉਹਦੇ ਕਰਕੇ ਪੁਲਿਸ ਦਾ ਤੁਸੀਂ ਦੇਖ ਸਕਦੇ ਆ ਪੁਲਿਸ ਦੀ ਗੱਡੀ ਵੀ ਇਮੀਡੀਏਟਲੀ ਉਸੇ ਵੇਲੇ ਪਹੁੰਚ ਗਈ ਸੀ। ਨਹੀਂ, ਦੇਖੀਏ, ਉਹ ਗੱਲ ਉਹਦਾ ਮੈਨੂੰ ਵੈਰੀਫਾਈ ਕਰਾਉਣੀ ਪੈਣੀ, ਬਟ then ਆਪਕੋ ਮੈਂ ਇੱਕ ਗੱਲ ਮੈਂ ਤੁਹਾਨੂੰ ਦੱਸਣਾ ਚਾਹਾਂਗੀ। ਇਹਨਾਂ ਦੀ ਆਪਸੀ ਪਹਿਲੇ ਵੀ ਝਗੜਾ ਹੋਇਆ ਸੀਗਾ। ਮੈਂ ਜਿਵੇਂ ਪਿਛਲੀ ਵਾਰ ਮੈਂ ਤੁਹਾਨੂੰ ਬਰੀਫ ਕੀਤਾ ਸੀਗਾ, ਇਹਨਾਂ ਦੀ FIR ਵੀ ਹੋਈ ਸੀਗੀ ਫਰਵਰੀ ਦੇ ਮਹੀਨੇ ਦੇ ਵਿੱਚ ਔਰ ਇਹਨਾਂ ਦੀ ਪ੍ਰੀਵੈਂਟਿਵ ਐਕਸ਼ਨ ਵੀ ਲਏ ਗਏ ਸੀਗੇ। ਜਿਵੇਂ ਪਿੰਡ ਦੇ ਵਿੱਚ ਇਹਨਾਂ ਦੀ ਆਪਸੀ ਝਗੜਾ ਜੋ ਹੈਗਾ ਛੋਟੀ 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 ਚੀਜ਼ ਮਸਲੇ ਦੇ ਵਿੱਚ ਜੋ ਚੱਲਦੇ ਸੀਗੇ, ਉਹਦੇ ਕਰਕੇ ਹੀ ਇਹਨਾਂ ਨੂੰ ਆਲਰੇਡੀ ਪ੍ਰੀਵੈਂਟਿਵ ਦੇ ਉੱਤੇ ਜੋ ਹੈਗਾ ਪ੍ਰੀਵੈਂਟਿਵ ਡਿਟੈਂਸ਼ਨ ਦੇ ਅਸੀਂ ਕੀਤਾ ਸੀਗਾ ਕਾਰਵਾਈ। ਹਾਂਜੀ, ਇਸਮੇਂ ਕਿਆ ਹੈ ਕਿ ਦੋਵੇਂ ਪਾਰਟੀਆਂ ਵੱਲੋਂ ਵੀ ਜੋ ਸਟੇਟਮੈਂਟ, ਇਨੀਸ਼ੀਅਲ ਸਟੇਟਮੈਂਟ ਜੋ ਹੁੰਦੀ ਹੈ, ਅਸੀਂ ਦੋਵਾਂ ਵੱਲੋਂ ਹੀ ਲਿਖਵਾਏ ਹੈਗੇ। ਲੇਕਿਨ ਇਹਦੇ ਵਿੱਚ ਜੋ ਤਫਤੀਸ਼ ਦੇ ਦੌਰਾਨ ਜੋ ਸਾਡੇ ਕੋਲ ਟੈਕਨੀਕਲ ਐਵੀਡੈਂਸ ਹੈਗੇ, ਉਹਨਾਂ ਦੇ ਹਿਸਾਬ ਸੇ ਹੀ ਜਿਨ੍ਹਾਂ ਦਾ ਉੱਥੇ ਪ੍ਰੈਜ਼ੈਂਸ ਪਾਈ ਜਾਂਦੀ ਹੈਗੀ, ਬਸ ਉਹੀ ਪਰਚੇ ਦੇ ਵਿੱਚ ਰਹਿ ਜਾਣਗੇ। ਅਦਰਵਾਈਜ਼ ਜਿਹਨੇ ਵੀ ਅਗਰ ਗਲਤ ਨਾਂ ਲਿਖਵਾਏ ਹੈਗੇ ਉਹ ਉਹਦੇ ਤੇ ਸਸਟੇਨ ਨਹੀਂ ਕਰੂਗਾ ਜੀ, ਕਿਉਂਕਿ ਸਾਡੇ ਕੋਲ ਜੋ ਵਾਰਦਾਤ ਹੋਈ ਸੀਗੀ ਉਹਦਾ ਵੀਡੀਓਗ੍ਰਾਫੀ ਵੀ ਹੈਗੀ ਹੈ ਪੂਰੀ ਔਰ ਉਸ ਤੋਂ ਇਲਾਵਾ ਵੀ ਸਾਡੇ ਕੋਲ ਜੋ ਟੈਕਨੀਕਲ ਐਵੀਡੈਂਸਸ ਹੁੰਦੇ ਉਹਦੇ ਹਿਸਾਬ ਸੇ ਫਿਰ ਅੱਗੇ ਦੀ ਤਫਤੀਸ਼ ਜੋ ਹੈ ਉਹ ਜਾਰੀ ਰਹੇਗੀ। ਇਹਦੇ ਵਿੱਚ ਜੋ ਜਿਨ੍ਹਾਂ ਦੀ ਨਾਂ ਹੈਗੇ ਪਰਚੇ ਦੇ ਵਿੱਚ ਹੈਗੇ ਆ, ਉਸ ਵੇਲੇ ਜੋ ਪਾਏ ਗਏ ਸੀਗੇ, ਉਹ ਸਾਰੇ ਹਲੇ ਮੈਡੀਕਲ ਆਬਜ਼ਰਵੇਸ਼ਨ 'ਚ ਹੀ ਹੈਗੇ। ਉਹਦੇ ਕਰਕੇ ਹਲੇ ਵੀ ਸਾਡਾ ਜੋ ਉੱਥੇ ਗਾਰਡ ਲੱਗੀ ਹੋਈ ਹੈਗੀ। Once they are medically fit, then ਅੱਗੇ ਦੀ ਕਾਨੂੰਨੀ ਕਾਰਵਾਈ ਕੀਤਾ ਜਾਵੇਗਾ। ਨਹੀਂ ਜੀ, ਇਹਦੇ ਆਪਣੀ ਤਫਤੀਸ਼ ਦੇ ਨਾਲ ਇਸ ਚੀਜ਼ ਦਾ ਕੋਈ there is no relevance to that video.